ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸੋ welcome ਹੈ ਸਭ ਦਾ ਸਾਡੇ YouTube channel ਤੇ Amritsariya mal jain ਵੱਲੋਂ। ਲੋ ਜੀ, ਸਪੈਸ਼ਲ ਲੈ ਕੇ ਆਇਆ Ramtax brand ਦੀ ਬੜੀ ਪਿਆਰੀ ਕੈਟਲੌਗ ਜੀ, ਪਿਓਰ ਕੈਸ਼ਮੀਰ ਲਾਨ ਦੇ ਵਿੱਚ, pure cashmere lawn pashmina, super hit quality। Ramtax brand ਦਾ ਲੋਗੋ ਲੱਗਿਆ, ਨਾਮ ਹੀ ਕਾਫੀ ਹੈ ਜੀ। ਸੋ ਸਭ ਤੋਂ ਸੋਹਣੀ ਆਈਟਮ ਆਈ ਹੈ। ਤੁਹਾਨੂੰ ਕੈਟਲੌਗ ਦੇ ਪੀਸ ਆਏ ਆ 8, 8 ਦੇ ਪੀਸ, 8 ਦੇ 8 ਪੀਸ ਓਪਨ ਕਰਕੇ ਦਿਖਾਊਂਗਾ। ਆ ਚੈੱਕ ਕਰੋ ਇਸ ਦਾ ਦੁਪੱਟਾ। ਸੋ ਕੈਟਲੌਗ ਦਿਖਾ ਦਿਓ ਭਾਜੀ, ਕੈਟਲੌਗ ਤੁਹਾਡੇ ਕੋਲ ਪਈ ਹੈ। ਸੋ ਬਿਊਟੀਫੁਲ ਕੈਟਲੌਗ ਲੈ ਕੇ ਆਇਆ ਜੀ। ਆ ਚੈੱਕ ਕਰੋ ਦੁਪੱਟਾ, ਦੁਪੱਟਾ ਆਏਗਾ ਚਨੂਨ ਦਾ। ਸੋ ਇਸ ਦਾ ਜਿਹੜਾ ਪ੍ਰਾਈਸ ਹੈ ਜੀ, ਇਸ ਪ੍ਰਾਈਸ ਦੇ ਵਿੱਚ Ramtax brand ਦੀ ਆਈਟਮ ਮਿਲਦੀ ਨਹੀਂ, ਮਿਲਦੀ ਹੀ ਨਹੀਂ, ਪਰ ਜਿਹੜੀ ਮਿਲ ਗਈ ਉਹ ਲੈ ਲਿਓ ਹੁਣ ਤੁਸੀਂ ਫਟਾਫਟ, ਕਿਉਂਕਿ ਇਹ ਇੱਕ ਸਰਪ੍ਰਾਈਜ਼ ਆ ਬਸ। ਆ ਚੈੱਕ ਕਰੋ, ਕਲਰ ਦੇਖੋ ਕਿੱਡਾ ਸ਼ਾਨਦਾਰ ਆ। ਇਹ ਮੋਰ ਪੰਖੀ ਸ਼ੇਡ। ਸਭ ਤੋਂ ਵੱਡੀ ਗੱਲ, ਸਲਵਾਰ ਤੇ ਵੀ ਪ੍ਰਿੰਟ ਬਣਿਆ ਹੋਇਆ। ਆ ਚੈੱਕ ਕਰੋ, ਆ ਦਿਖਾਓ ਜਿਵੇਂ ਪਾਇਆ ਹੋਇਆ ਮਾਡਲ ਨੇ, ਆਹ ਸਲਵਾਰ ਤੇ ਵੀ ਪ੍ਰਿੰਟ ਬਣਿਆ ਹੋਇਆ। ਸੋ ਆ ਹੈਗਾ ਮੋਰ ਪੰਖੀ ਕਲਰ, ਆ ਹੈਗਾ ਬਲੈਕ ਸ਼ੇਡ, ਆ ਹੈਗਾ ਰਾਣੀ ਮਜ਼ੰਟਾ ਕਲਰ। ਆ ਜਿਹੜਾ ਮੈਂ ਖੋਲਿਆ, ਓਪਨ ਕਰਿਆ, ਕਿੰਨਾ ਸ਼ਾਨਦਾਰ ਕਲਰ ਆ। ਦੇਖੋ, ਡਿਜ਼ਾਈਨਿੰਗ ਤੁਸੀਂ ਜਿੱਦਾਂ ਮਰਜ਼ੀ ਤਿਆਰ ਕਰ ਸਕਦੇ ਹੋ। ਆ ਦੇਖੋ ਕਿੰਨਾ ਪਿਆਰਾ ਲੱਗ ਰਿਹਾ। ਸੋ ਅਲਟੀਮੇਟ ਬਿਊਟੀਫੁਲ। ਆ ਆਏਗਾ ਰਸਟ ਕਲਰ ਔਰ ਆ ਆਏਗਾ ਜੀ ਇਸ ਦੇ ਵਿੱਚ ਵਾਈਨ ਸ਼ੇਡ ਔਰ ਆ ਆਏਗਾ ਇਸ ਦੇ ਵਿੱਚ ਮਹਿੰਦੀ ਗ੍ਰੀਨ, ਆ ਆਏਗਾ ਇਸ ਦੇ ਵਿੱਚ ਰੈੱਡ ਮਹਿਰੂਨ ਸ਼ੇਡ, ਇੱਕ ਆਏਗਾ ਜੀ ਆਹ ਵਾਲਾ ਨਿਓਨ ਕਲਰ। ਸੋ ਕਲਰ ਸਾਰੇ ਸੋਹਣੇ ਆ। 8 ਪੀਸ ਆ, 8 ਦੇ 8 ਕਲਰ ਤੁਹਾਨੂੰ ਮੈਂ ਓਪਨ ਕਰਕੇ ਦਿਖਾਵਾਂਗਾ। ਬਿਊਟੀਫੁਲ ਕੈਟਲੌਗ ਲੈ ਕੇ ਆਇਆ ਜੀ, ਜ਼ਬਰਦਸਤ। ਇੱਕ ਆਏਗਾ ਜੀ ਇਸ ਦੇ ਵਿੱਚ ਏਅਰ ਫੋਰਸ ਮੋਰ ਪੰਖੀ। ਸੋ ਲਾਜਵਾਬ ਕਲਰ ਹੈ ਜੀ, ਕਲਰ ਚੈੱਕ ਕਰੋ ਕਿੰਨਾ ਸ਼ਾਨਦਾਰ ਹੈ। ਸੋ ਆ ਆ ਰਿਹਾ ਜੀ ਇਸ ਦਾ ਸੈਕੰਡ ਸ਼ੇਡ। ਸੋ ਸੇਮ ਪ੍ਰਿੰਟ ਦੇ ਵਿੱਚ ਸੈਕੰਡ ਸ਼ੇਡ ਇਸ ਦਾ ਆਹ ਵਾਲਾ ਹੈ। ਸੋ ਆ ਦੇਖੋ, ਸਲਵਾਰ ਤੇ ਵੀ ਪ੍ਰਿੰਟ ਹੈ। ਆ ਦੇਖੋ, ਆ ਪਲਾਜ਼ੋ ਤੇ ਸਲਵਾਰ ਦੇ ਪੌਂਚੇ ਤੇ ਡਿਜ਼ਾਈਨ ਬਣੇਗਾ ਆਹ ਵਾਲਾ। ਸੋ ਬੜੀ ਪਿਆਰੀ ਆਈਟਮ ਹੈ। ਆਹ ਜਿਹੜਾ ਪ੍ਰਿੰਟ ਦਿੱਤਾ ਹੈ ਨਾ, ਸਲਵਾਰ ਦੇ ਪੌਂਚੇ ਤੇ ਬਣੇਗਾ। ਸੋ ਬਿਊਟੀਫੁਲ। ਲਓ ਜੀ, ਆ ਮਾਡਲ ਦੇ ਪੀਸ ਪਾਇਆ ਦਿਖਾਓ ਜੀ, ਕਿੰਨਾ ਸ਼ਾਨਦਾਰ ਹੈ। ਸੋ ਕੋਈ ਵੀ ਬੁੱਕ ਕਰਾ ਲਿਓ। ਇਸ ਦਾ ਪ੍ਰਾਈਸ ਮੇਰੀ ਗਾਰੰਟੀ ਹੈ ਜੀ, ਇਦਾਂ ਦੀ ਆਈਟਮਾਂ Ramtax brand ਦੀਆਂ 2700, 2800 ਨਾਰਮਲ ਸੇਲ ਹੁੰਦੀਆਂ ਨੇ, ਪਰ ਇਹਦਾ ਜਿਹੜਾ ਪ੍ਰਾਈਸ ਆਇਆ ਜੀ, ਪ੍ਰਾਈਸ ਸੁਣ ਕੇ ਤੁਸੀਂ ਹੈਰਾਨ ਹੋ ਜਾਣਾ ਵੀ ਇੰਨਾ ਸਸਤਾ ਕਿਉਂ। ਲਓ ਜੀ, ਚੈੱਕ ਕਰੋ ਚਨੂਨ ਦਾ ਦੁਪੱਟਾ। ਸੋ ਪ੍ਰਾਈਸ ਸਿਰਫ ਆ ਰਿਹਾ ਜੀ ₹2050। ਆ ਗਿਆ ਏਅਰ ਫੋਰਸ ਬਲੂ ਸ਼ੇਡ। ਇੱਕ ਆਏਗਾ ਜੀ ਬੜਾ ਪਿਆਰਾ ਮਹਿਰੂਨ ਕਲਰ, ਇਹ ਆਏਗਾ ਜੀ ਪ੍ਰੋਪਰ ਮਹਿਰੂਨ ਸ਼ੇਡ। ਸੋ ਆ ਵੀ ਕਲਰ ਬੜਾ ਸ਼ਾਨਦਾਰ ਹੈ ਜੀ। ਸੋ ਲਾਜਵਾਬ ਸ਼ੇਡ ਹੈ, ਕਲਰ ਦੇਖੋ ਕਿੰਨਾ ਪਿਆਰਾ, ਬਿਊਟੀਫੁਲ ਕਲਰ, ਅਲਟੀਮੇਟ ਸ਼ੇਡ। ਸੋ ਕਲਰ ਦੇਖੋ, ਟੌਪ ਕਲਾਸ ਕਲਰ ਜੀ, ਟੌਪ ਕਲਾਸ। ਲਓ ਜੀ, ਸੋ ਆ ਆ ਰਿਹਾ ਜੀ ਮਹਿਰੂਨ ਸ਼ੇਡ। ਕਲਰ ਦੇਖੋ ਕਿੰਨਾ ਜ਼ਬਰਦਸਤ ਕਲਰ ਹੈ ਜੀ। ਆ ਲਓ, ਆ ਆਏਗਾ ਮਹਿਰੂਨ ਸ਼ੇਡ ਜੀ। ਸੋ ਆ ਆਏਗਾ ਇਸ ਦੇ ਵਿੱਚ ਨਿਓਨ ਸ਼ੇਡ। ਕਲਰ ਦੇਖੋ ਕਿੰਨਾ ਪਿਆਰਾ, ਮਸਟਰਡ ਨਿਓਨ ਜਿਹਾ ਕਲਰ ਹੈ ਦਾ, ਲਾਜਵਾਬ ਕਲਰ ਹੈ ਜੀ। ਕਲਰ ਚੈੱਕ ਕਰੋ, ਡਿਜ਼ਾਈਨਿੰਗ ਚੈੱਕ ਕਰੋ। ਇਸ ਦੇ ਘੇਰੇ ਤੇ ਹੈਂਡ ਵਰਕ ਹੋਇਆ ਸਾਰਾ, ਸਾਰਾ ਹੈਂਡ ਵਰਕ। ਔਰ ਆ ਇਸ ਦਾ ਦੁਪੱਟਾ ਜੀ, ਆਹ ਦੇਖੋ, ਆ ਇਸ ਦਾ ਦੁਪੱਟਾ ਆ ਜਾਏਗਾ ਜੀ। ਸੋ ਸੁਪਰ ਹਿੱਟ ਆਰਟੀਕਲ ਆ ਜੀ, ਬਿਊਟੀਫੁਲ। ਲਓ ਜੀ, ਕਲਰ ਚੈੱਕ ਕਿੰਨਾ ਲਾਜਵਾਬ ਹੈ। ਸੋ ਇੱਕ ਆ ਰਿਹਾ ਜੀ ਬਲੈਕ ਸ਼ੇਡ, ਕਲਰ ਦੇਖੋ ਜ਼ਬਰਦਸਤ। ਬਲੈਕ ਦੀ ਪ੍ਰਿੰਟਿੰਗ ਚੈੱਕ ਕਰਾਓ, ਕਿੰਨੀ ਜ਼ਬਰਦਸਤ ਪ੍ਰਿੰਟਿੰਗ ਆ। ਫਲਾਵਰ ਦੇਖੋ ਕਿੰਨੇ ਸੋਹਣੇ ਲੱਗ ਰਹੇ ਆ। ਸੋ ਕਲਰ ਸਾਰੇ ਹੀ ਬੜੇ ਸੋਹਣੇ ਆ ਜੀ, ਸਾਰੇ ਹੀ ਬੜੇ ਸੋਹਣੇ ਆ। ਬਾਕੀ ਜਿਹੜਾ ਤੁਸੀਂ ਪਾ ਲਿਆ ਉਹ ਜ਼ਿਆਦਾ ਸੋਹਣਾ ਹੋ ਜਾਣਾ। ਸੋ ਕਲਰ ਸਾਰੇ ਹੀ ਸੋਹਣੇ ਆ, ਕਿਉਂਕਿ ਸਭ ਦੀ ਆਪਣੀ ਆਪਣੀ ਚੁਆਇਸ ਹੁੰਦੀ ਹੈ। ਸੋ ਆ ਚੈੱਕ ਕਰੋ ਕਿੰਨਾ ਪਿਆਰਾ ਸ਼ੇਡ ਹੈ। ਸੋ ਇੱਕ ਆ ਰਿਹਾ ਬਲੈਕ ਸ਼ੇਡ। ਦੁਪੱਟੇ ਦੀ ਪ੍ਰਿੰਟਿੰਗ ਦਿਖਾਓ ਭਾਜੀ, ਮੈਂ ਕਹਿੰਦਾ ਡਿਜੀਟਲ। ਲਓ ਜੀ, ਇੱਕ ਆ ਰਿਹਾ ਜੀ ਇਸ ਦੇ ਵਿੱਚ ਆਹ ਵਾਲਾ ਵਾਈਨ ਸ਼ੇਡ। ਸੋ ਵੂਲਨ ਦਾ ਆਰਟੀਕਲ ਤੁਸੀਂ ਮਹਿੰਗੇ ਤੋਂ ਮਹਿੰਗਾ ਲੈਂਦੇ ਹੋ ਨਾ, ਇੱਕ ਚੀਜ਼ ਦਾ ਧਿਆਨ ਰੱਖਿਆ ਕਰੋ, ਈਜ਼ੀ ਵਾਸ਼ ਕਰੋ। ਅਗਰ ਨਹੀਂ ਪਾਣਾ, ਇਹਨੂੰ ਪੋਲੀਥੀਨ 'ਚ ਪੈਕ ਕਰਕੇ ਰੱਖ ਦਿਓ। ਸੋ ਐਦਾਂ ਕੱਪੜਿਆਂ 'ਚ ਨਾ ਸੁੱਟੋ। ਸੋ ਉਹ ਤੁਹਾਡੇ ਹੱਥ ਹੈ ਕੇਅਰ ਕਰਨਾ। ਸੋ ਵੂਲਨ ਦੀ ਕੇਅਰ ਆਪਣੇ ਹੱਥ ਹੁੰਦੀ ਹੈ ਜੀ, ਵੂਲਨ ਦੀ ਕੇਅਰ ਤੁਸੀਂ ਕਰਨੀ ਹੈ। ਸੋ ਕੋਈ ਵੀ ਵੂਲਨ ਦਾ ਆਰਟੀਕਲ ਲੈ ਲਓ, ਚਾਹੇ ਉਹ ਸਸਤਾ ਹੋਵੇ, ਚਾਹੇ ਉਹ ਮਹਿੰਗਾ ਹੋਵੇ, ਸੋ ਵੂਲਨ ਦੀ ਕੇਅਰ ਤੁਹਾਡੇ ਹੱਥ ਜੀ। ਸੋ ਚੈੱਕ ਕਰੋ ਜੀ, ਆ ਰਿਹਾ ਵਾਈਨ ਸ਼ੇਡ। ਇੱਕ ਆ ਰਿਹਾ ਜੀ ਰਸਟ ਕਲਰ। ਕਲਰ ਦੇਖੋ ਕਿੰਨਾ ਲਾਜਵਾਬ ਹੈ। ਸੋ ਚੈੱਕ ਕਰੋ, ਕਿੰਨੇ ਦੀ ਓਪਨ ਹੋਈ?
8D।
ਹੂੰ?
8D ਦੀ।
ਬਸ। ਇੱਕ ਆ ਰਿਹਾ ਜੀ ਰਸਟ ਸ਼ੇਡ, ਆ ਵੀ ਟੌਪ ਕਲਾਸ ਕਲਰ ਹੈ ਜੀ। ਕਲਰ ਦਿਖਾਓ ਜੀ ਭਾਜੀ, ਪਾਇਆ ਹੋਇਆ ਮਾਡਲ ਦੇ ਕਿੰਨਾ ਸ਼ਾਨਦਾਰ ਹੈ। ਸੋ ਇਹਨਾਂ ਦੀ ਪ੍ਰਿੰਟਿੰਗ ਦੇਖੋ, ਬਾਟਮਾਂ ਦੀ ਪ੍ਰਿੰਟਿੰਗ ਆ ਦੇਖੋ, ਆ ਦੇਖੋ ਜੀ, ਆਹ ਸਲਵਾਰ ਦੇ ਪੌਂਚੇ ਤੇ ਪ੍ਰਿੰਟ ਬਣੇਗਾ ਜੀ ਆਹ ਵਾਲਾ। ਸੋ ਆਹ ਦੁਪੱਟਾ ਇਸ ਦੇ ਨਾਲ ਚਿਨੂਨ ਦਾ। ਸੋ ਲਾਜਵਾਬ, ਜ਼ਬਰਦਸਤ, excellent colour, special pure Kashmir lawn pashmina. ਸੋ ਇੱਕ ਸ਼ੇਡ ਆਏਗਾ ਜੀ ਮਹਿੰਦੀ ਗ੍ਰੀਨ। ਕਲਰ ਦੇਖੋ ਕਿੰਨਾ ਸ਼ਾਨਦਾਰ ਹੈ ਜੀ, ਬਿਊਟੀਫੁਲ। ਰਾਮਟੈਕਸ ਦਾ ਲੋਗੋ ਵੀ ਲੱਗਿਆ ਹੋਇਆ ਜੀ, ਕੋਈ ਐਸੀ ਗੱਲ ਨਹੀਂ ਹੈਗੀ, ਠੀਕ ਹੈ ਜੀ। ਆ ਦੇਖੋ, ਆ ਰਾਮਟੈਕਸ ਦਾ ਲੋਗੋ ਲੱਗਿਆ ਹੋਇਆ, ਬਟ ਇਸ ਤੇ ਲੋਗੋ ਨਹੀਂ ਲੱਗ ਕੇ ਆਇਆ ਹੈ, ਰਾਮਟੈਕਸ ਦਾ ਹੀ ਹੈ। ਆ ਦੇਖੋ, ਆ ਦੇਖੋ, ਆ ਲੋਗੋ ਇੱਧਰ ਆ ਗਿਆ ਇਹਦਾ ਰਾਮਟੈਕਸ ਦਾ। ਸੋ ਮਹਿੰਦੀ ਸ਼ੇਡ ਆ, ਬੜਾ ਪਿਆਰਾ ਸ਼ੇਡ। ਸੋ ਕੋਈ ਵੀ ਕਲਰ ਬੁਕਿੰਗ ਕਰਾ ਲਓ ਜੀ ਆਪਣਾ, ਕਲਰ ਸਾਰੇ ਸੋਹਣੇ ਆ। ਪ੍ਰਾਈਸ ₹2050। ਬੁਕਿੰਗ ਲਈ ਸਿਰਫ ਸਾਡੇ ਦੋ ਨੰਬਰ ਆ ਜੀ, ਦੋਨੋਂ ਨੰਬਰ ਡਿਸਕ੍ਰਿਪਸ਼ਨ ਦੇ ਵਿੱਚ ਮੈਂਸ਼ਨ ਆ, ਦੋ ਨੰਬਰਾਂ ਤੇ ਹੀ ਬੁਕਿੰਗ ਹੋਣੀ ਹੈ। ਸੋ ਆ ਚੈੱਕ ਕਰੋ। ਸੋ ਬੁਕਿੰਗ ਵਾਲੇ ਨੰਬਰ ਹੈਗੇ ਆ ਜੀ, ਇੱਕ ਤਾਂ ਹੈਗਾ 7837015332, 7837015332। ਇੱਕ ਨੰਬਰ ਹੈਗਾ ਜੀ ਬੁਕਿੰਗ ਵਾਲਾ 8528300084, 8528300084। ਇਹ ਦੋ ਨੰਬਰਾਂ ਤੇ ਹੀ ਬੁਕਿੰਗ ਹੋਣੀ ਹੈ। ਸੋ ਸਾਡਾ ਐਡਰੈਸ ਹੈਗਾ ਜੀ Amritsariya mal Jain, ਮਿੰਟ ਦੀ ਹੱਟੀ, ਸਬਜ਼ੀ ਮੰਡੀ, ਨੀਅਰ ਗਾਂਧੀ ਗਰਾਊਂਡ, Samana, ਡਿਸਟ੍ਰਿਕਟ ਪਟਿਆਲਾ। ਹੁਣ ਵੀਡੀਓ ਨੂੰ ਸ਼ੇਅਰ ਕਰ ਦਿਓ। ਪ੍ਰਾਈਸ ₹2050। ਕੋਈ ਵੀ ਕਲਰ ਚਾਹੀਦਾ, ਸਕਰੀਨਸ਼ਾਟ ਲਓ, ਆਪਣਾ ਆਰਡਰ ਕਰੋ WhatsApp ਤੇ। Thank you so much.